ਮੁਰਦਾਬਾਦ! ਅਮਿਤ ਸ਼ਾਹ ਹਾਏ ਹਾਏ! ਅਮਿਤ Begampura Tiger Force ਮੈਦਾਨ ਮੇ!
ਸਾਹਿਬ ਕੇ ਸਨਮਾਨ ਮੇ! ਬਾਬਾ ਸਾਹਿਬ ਕੇ ਸਨਮਾਨ ਮੇ!
Begampura Tiger Force ਮੈਦਾਨ ਮੇ!
ਬਾਬਾ ਸਾਹਿਬ ਕੇ ਸਨਮਾਨ ਮੇ!
Begampura Tiger Force ਮੈਦਾਨ ਮੇ!
ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਅਮਿਤ ਸ਼ਾਹ ਜਿਹੜਾ ਗ੍ਰਹਿ ਮੰਤਰੀ ਦੇਸ਼ ਦਾ ਆ, ਉਹਨੇ ਬਾਬਾ ਸਾਹਿਬ ਦੇ ਦੀ ਸ਼ਾਨ ਦੇ ਖਿਲਾਫ ਕੁਝ ਅਪਸ਼ਬਦ ਬੋਲੇ ਆ ਤੇ ਸਾਰੇ ਪੂਰੇ ਦੇਸ਼ ਵਿੱਚ ਰੋਸ ਦੀ ਲਹਿਰ ਆ ਤੇ ਅੱਜ Begampura Tiger Force ਨੇ ਉਹਨਾਂ ਦੇ ਖਿਲਾਫ ਪੁਤਲਾ ਫੂਕਿਆ। ਇੱਥੇ ਮੈਂ ਇੱਕ ਖਾਸ ਗੱਲ ਕਹਿਣੀ ਚਾਹੁੰਦਾ ਆ, ਸੰਸਦ ਭਵਨ ਦੇ ਵਿੱਚ ਰਾਹੁਲ ਗਾਂਧੀ ਐਂਡ ਪਾਰਟੀ, ਭਾਵੇਂ ਰਾਹੁਲ ਗਾਂਧੀ ਹੋਵੇ ਭਾਵੇਂ ਆਮ ਆਦਮੀ ਪਾਰਟੀ ਵਾਲੇ ਹੋਣ, ਉਹ ਉੱਥੇ ਸਰਕਾਰ ਨੂੰ ਘੇਰਨ ਘੇਰਨ ਵਾਸਤੇ ਕੋਈ ਨਾ ਕੋਈ ਮੁੱਦਾ ਖੜਾ ਕਰਦੇ ਆ। ਪਰ ਇੱਕ ਉਹਨਾਂ ਦੀ ਮਾਨਸਿਕਤਾ ਦੇਖੋ ਵੀ ਸਿਰਫ ਸੰਸਦ ਭਵਨ ਦੇ ਅੰਦਰ ਹੀ ਉਹਨਾਂ ਨੇ ਵਿਰੋਧ ਕਰਨਾ। ਜੇ ਉਹਨਾਂ ਨੂੰ ਵਾਕਿਆ ਦੁੱਖ ਹੁੰਦਾ ਤੇ ਇਸ ਵੇ ਇਸ ਵੇਲੇ ਦੇਸ਼ ਭਰ ਦੇ ਵਿੱਚ ਉਹ ਅਮਿਤ ਸ਼ਾਹ ਦੇ ਪੁਤਲੇ ਫੂਕਦੇ ਹੁੰਦੇ। ਇਹ ਸਿਰਫ ਤੇ ਸਿਰਫ ਉਹਨਾਂ ਨੂੰ ਸਰਕਾਰ ਨੂੰ ਘੇਰਨ ਵਾਸਤੇ ਇੱਕ ਪ੍ਰੋਪਗੈਂਡਾ ਕਰ ਰਹੇ ਆ। ਦੁੱਖ ਹੈਗਾ ਸਾਡੇ ਵਰਗੇ ਜਿਹੜੇ ਦਲਿਤ ਆ, ਆਪਣੇ ਲੋਕ ਹੈਗੇ ਆ, ਉਹਨਾਂ ਨੂੰ ਦੁੱਖ ਆ। ਇਹਨਾਂ ਨੂੰ ਰਾਹੁਲ ਗਾਂਧੀ ਗਾਂਧੀ ਹੋਇਆ ਭਾਵੇਂ ਕੇਜਰੀਵਾਲ ਹੋਇਆ, ਇਹਨਾਂ ਨੂੰ ਕੋਈ ਦੁੱਖ ਨਹੀਂ। ਇਹ ਸਿਰਫ ਇੱਕ ਮੁੱਦਾ ਚਾਹੁੰਦੇ ਆ ਸਰਕਾਰ ਨੂੰ ਘੇਰਨ ਦਾ। ਇਹਨਾਂ ਨੂੰ ਇਹਨਾਂ ਨੂੰ ਹੋਰ ਇਸ ਤੋਂ ਇਲਾਵਾ ਹੋਰ ਕੋਈ ਦੁੱਖ ਨਹੀਂ ਆ। ਕਿਉਂ ਨਹੀਂ ਅੱਜ ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਰੋਡ ਤੇ ਆਏ? ਕਿਉਂ ਜਦੋਂ ਰਾਹੁਲ ਗਾਂਧੀ ਦੇ ਖਿਲਾਫ ਕੁਝ ਬੋਲਿਆ ਸੀ, ਸੋਨੀਆ ਗਾਂਧੀ ਦੇ ਖਿਲਾਫ ਕੁਝ ਬੋਲਿਆ ਸੀਗਾ ਇਹਨਾਂ ਨੇ, ਐਮਪੀ ਜਿਹੜੇ ਆ ਬੀਜੇਪੀ ਦੇ, ਉਸ ਵੇਲੇ ਇਹਨਾਂ ਨੇ ਇਹਨੂੰ ਮੁੱਦਾ ਬਣਾ ਕੇ ਰੋਡ ਜਾਮ ਕੀਤੇ ਸੀਗੇ। ਅੱਜ ਕਿਉਂ ਨਹੀਂ ਰੋਡ ਤੇ ਆਏ?
ਜੈ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਇਹ ਤੁਹਾਨੂੰ ਪਤਾ ਹੈ ਕਿ ਅਮਿਤ ਸ਼ਾਹ ਨੇ ਜੋ ਬਹੁਤ ਹੀ ਭੈੜੀ ਜੋ ਵਾਰਤਾਲਾਪ ਕੀਤਾ ਸੰਸਦ ਦੇ ਵਿੱਚ ਕਿ ਅੰਬੇਡਕਰ, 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 ਵੀ ਇੰਨਾ ਅਗਰ ਜੇ ਤੁਸੀਂ ਭਗਵਾਨ ਦਾ ਨਾਂ ਜਪਿਆ ਹੁੰਦਾ ਤਾਂ ਤੁਸੀਂ ਸਵਰਗ ਵਿੱਚ ਚਲ ਜਾਂਦੇ। ਪਰ ਮੈਂ ਅੰਬੇਡਕਰ ਸਾਹਿਬ ਉਹਨੂੰ ਦੱਸਣਾ ਚਾਹੁੰਦਾ ਮੈਂ ਅਮਿਤ ਸ਼ਾਹ ਨੂੰ, ਅਗਰ ਸਾਨੂੰ ਤੇਰੇ ਬਰਾਬਰ ਬੈਠਣ ਦਾ ਹੱਕ ਦਿੱਤਾ ਤਾਂ ਡਾਕਟਰ ਅੰਬੇਡਕਰ ਸਾਹਿਬ ਨੇ ਦਿੱਤਾ। ਅਗਰ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਡਾਕਟਰ ਅੰਬੇਡਕਰ ਸਾਹਿਬ ਨੇ ਦਿੱਤਾ। ਜਦੋਂ ਇਲੈਕਸ਼ਨ ਹੁੰਦੇ ਆ, ਉਦੋਂ ਤੁਸੀਂ ਸਾਡੇ ਦਰਵਾਜ਼ਿਆਂ ਮੂਹਰੇ ਹੱਥ ਜੋੜ ਕੇ ਖੜੇ ਹੁੰਦੇ ਆ, ਸਾਡੇ ਪੈਰੀ ਵੀ ਪੈਂਦੇ ਆ। ਇਹ ਹੱਕ ਸਾਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਦਿੱਤਾ, ਉਹ ਕਿਸੇ ਭਗਵਾਨ ਨੇ ਨਹੀਂ ਦਿੱਤਾ। ਇਹ ਲਈ ਸਾਡਾ ਭਗਵਾਨ ਡਾਕਟਰ ਅੰਬੇਡਕਰ ਸਾਹਿਬ ਹੀ ਆ ਔਰ ਉਹੀ ਹੀ ਰਹੇਗਾ। ਜੈ ਗੁਰੂਦੇਵ, ਜੈ ਭੀਮ, ਜੈ ਭਾਰਤ।